ਵਿਚਾਰ ਸਾਂਝੇ ਕਰਨ ਤੁਹਾਡੇ ਨਾਲ।
ਸਮੂਹ ਟੈਕਸੀ ਆਪਰੇਟਰ ਮਾਲਕਾਂ ਨੂੰ ਇੱਕ ਅਪੀਲ ਇਸ ਮੰਚ ਤੋਂ ਕਰਨ ਲੱਗਿਆ ਅੱਜ ਵੀ ਚਾਹੇ ਜਿਹਦੀ ਫਲਾਈਟ ਕੈਂਸਲ ਹੁੰਦੀ ਆ ਹੋ ਜਵੇ, ਜਿਹਦੀ ਟ੍ਰੇਨ ਮਿਸ ਹੁੰਦੀ ਆ ਹੋ ਜਵੇ। ਲੋਕਡਾਊਨ ਚ ਆਪਾਂ ਜਿਹੜੇ ਪਰਚੇ ਵੀ ਝੱਲੇ ਆ ਟੈਕਸੀ ਵਾਲਿਆਂ ਨੇ, ਮੈਂ ਖੁਦ ਵਾਅਦਾ ਕਰਦਾ ਵੀ ਮੇਰੀ ਗੱਡੀ ਜਦੋਂ ਮਰਜ਼ੀ ਚੈੱਕ ਕਰ ਲਿਓ, ਲੁਧਿਆਣੇ ਮਿਲੂ। ਆਪਾਂ ਆਪਣੀਆਂ ਗੱਡੀਆਂ ਨਹੀਂ ਚਲਾਉਣੀਆਂ ਵੀਰੋ, ਇਹ ਮੈਸੇਜ ਸਾਰੇ ਗਰੁੱਪਾਂ 'ਚ ਦੇ ਦਿਓ, ਚਾਹੇ ਕੋਈ ਛੋਟੀ ਯੂਨੀਅਨ ਆ, ਚਾਹੇ ਕੋਈ ਪੰਜਾਬ ਲੈਵਲ ਦੀ ਯੂਨੀਅਨ ਆ, ਵੀ ਟੈਕਸੀਆਂ ਦੇ ਜਿਹੜੇ ਟਾਇਰ ਨੇ ਉਹ ਵੀ ਖੜ੍ਹੇ ਕਰ ਦਿਓ। ਇਹ ਸਰਬ ਸਾਂਝੀ ਲੜਾਈ ਆ, ਇਹ ਪਾ ਦਿਓ ਗਰੁੱਪਾਂ ਦੇ ਵਿੱਚ ਸਾਰੇ ਹੀ ਟੈਕਸੀ ਡਰਾਈਵਰਾਂ ਕੋਲ।
ਦੇਖੋ, ਇਹ ਰਣਨੀਤੀ ਤਾਂ ਅੱਜ ਪੂਰੇ ਪੰਜਾਬ ਦੀਆਂ ਸਾਡੀਆਂ ਟਰੱਕ ਯੂਨੀਅਨਾਂ ਤੇ ਟੈਂਕਰ ਯੂਨੀਅਨਾਂ, ਜਿੰਨੀਆਂ ਵੀ ਜਥੇਬੰਦੀਆਂ ਨੇ, ਚਾਹੇ ਉਹ ਟੈਕਸੀ ਆਪਰੇਟਰ ਹੈ, ਚਾਹੇ ਛੋਟਾ ਹਾਥੀ ਚਲਾਉਂਦਾ ਹੈ, ਚਾਹੇ ਕੋਈ ਬੱਸ ਆਪਰੇਟਰ ਹੈ, ਸਾਰੇ ਡਰਾਈਵਰ ਭਰਾਵਾਂ ਦੀਆਂ ਤੇ ਟਰੱਕ ਯੂਨੀਅਨ ਦੇ ਜਿੰਨੇ ਆਪਰੇਟਰ ਨੇ, ਸਾਰਿਆਂ ਦੀ ਇੱਕ ਸਾਂਝੀ ਉਰੇ ਸਾਡੀ ਮੀਟਿੰਗ ਸੀਗੀ, ਜੋ ਇੱਕ ਧਰਨੇ ਦਾ ਰੂਪ ਧਾਰਨ ਕੀਤਾ ਜਿਹਨੇ, ਉਹਦੇ ਵਿੱਚ ਸਰਬਸੰਮਤੀ ਨਾਲ ਇਹ ਫੈਸਲੇ ਲਏ ਗਏ ਨੇ, ਜਿਹਦੇ ਵਿੱਚ ਮਤਲਬ ਆਲ ਇੰਡੀਆ ਦੀਆਂ ਵੀ ਮਤਲਬ ਪੰਜ ਛੇ ਸਟੇਟਾਂ ਦੇ ਸਾਡੇ ਕੋਲ ਨੁਮਾਇੰਦੇ ਪਹੁੰਚੇ ਸੀਗੇ, ਜਿਹਦੇ ਵਿੱਚ ਅਸੀਂ ਆਲ ਇੰਡੀਆ ਜੋ ਮੋਟਰ ਕਾਂਗਰਸ ਹੈ ਦਿੱਲੀ ਦੀ, ਜਿਹਨੇ ਸਾਡਾ ਇੱਕ ਪਹਿਲਾਂ ਸਾਡੀ ਪਿੱਠ ਛੁਰਾ ਮਾਰਿਆ, ਅਸੀਂ ਉਹਦਾ ਸੰਪੂਰਨ ਤੌਰ ਤੇ ਬਾਈਕਾਟ ਕੀਤਾ ਹੈ। ਅਸੀਂ ਸਰਕਾਰਾਂ ਨੂੰ ਵੀ ਇਸ ਚੀਜ਼ ਦਾ ਮਤਲਬ ਮੰਗ ਕਰਦੇ ਹਾਂ ਕਿ ਜੇ ਕੱਲ੍ਹ ਨੂੰ ਕੋਈ ਮਤਲਬ All India Motor Transport Congress ਸਾਨੂੰ ਵੇਚਦੀ ਹੈ, ਸਾਡਾ ਕੋਈ ਉਹ ਸਾਡੀ ਨੁਮਾਇੰਦਗੀ ਕਰਦੀ ਹੈ, ਉਹ ਬਿਲਕੁਲ ਸਾਡਾ ਕੋਈ ਨੁਮਾਇੰਦੇ ਨਹੀਂ ਹੈਗੇ। ਸਾਡੀ ਨੁਮਾਇੰਦਗੀ ਹੈ ਜੋ ਸਾਡੇ ਡਰਾਈਵਰ ਭਰਾ, ਸਾਡੇ ਆਪਰੇਟਰ ਭਰਾ, ਜੋ ਵੀ ਇਹਨਾਂ ਜਿਨ੍ਹਾਂ ਦੇ ਕਾਨੂੰਨ ਥੋਪਿਆ ਗਿਆ, ਸਾਡੀ ਨੁਮਾਇੰਦਗੀ ਉਹੀ ਕਰਨਗੇ।
ਅਜੇ ਜੀ, ਇੱਕ ਜਿਹੜਾ ਸਵਾਲ ਹੈ ਬਾਰ-ਬਾਰ ਅੱਗੇ ਆ ਰਿਹਾ ਹੈ, ਜਿਹੜੀ ਉਹ ਆਲ ਇੰਡੀਆ ਤੁਸੀਂ ਕਹਿ ਰਹੇ ਹੋ ਮੀਟਿੰਗ ਹੋ ਗਈ ਹੈ, ਉਹ ਤੁਹਾਡੇ ਤੋਂ ਵੱਖਰੀ ਜਥੇਬੰਦੀ ਹੈ ਜਾਂ ਉਹ ਵੱਖਰੇ ਤੁਹਾਡੇ ਕੋਈ ਨੁਮਾਇੰਦਗੀ ਕਰ ਰਹੀ ਸੀ ਪਹਿਲਾਂ?
ਉਹ ਤਾਂ ਜੀ ਦਲਾਲ ਨੇ ਸੈਂਟਰ ਸਰਕਾਰ ਦੇ। ਸਾਡਾ ਉਹਨਾਂ ਨਾਲ ਨਾ ਕਦੇ ਸੰਬੰਧ ਰਿਹਾ ਹੈ, ਨਾ ਕਦੇ ਸਾਡੀ ਉਹਨਾਂ ਨੇ ਨੁਮਾਇੰਦਗੀ ਕੀਤੀ ਹੈ ਤੇ ਨਾ ਅਸੀਂ ਉਹਨਾਂ ਦੀ ਨੁਮਾਇੰਦਗੀ ਕਦੇ ਮੰਨੀ ਹੈ। ਉਹ ਆਪਦੇ ਆਪ ਹੀ ਪਤਾ ਨਹੀਂ ਕੀ ਉਹਨਾਂ ਨੂੰ ਲਾਲਚ ਹੈ, ਕੀ ਨਹੀਂ ਹੈ। ਨਾ ਉਹ ਸਾਡੇ ਧਰਨੇ ਸ਼ਾਮਲ ਸੀ, ਨਾ ਉਹਦੇ ਵੱਲੋਂ ਕੋਈ ਬਾਈਕਾਟ ਕੀਤਾ ਗਿਆ ਸੀ ਇਸ ਕਾਨੂੰਨ ਦਾ। ਉਹਦਾ ਮਤਲਬ ਧਰਨੇ ਅਸੀਂ ਲਾਉਣ ਲੱਗ ਰਹੇ ਹਾਂ, ਪ੍ਰੋਟੈਸਟ ਅਸੀਂ ਕਰ ਰਹੇ ਹਾਂ। ਉਹਨਾਂ ਨੇ ਜਾ ਕੇ ਮਤਲਬ ਸਾਨੂੰ ਤਾਂ ਇਹੀ ਪਤਾ ਲੱਗਿਆ ਵੀ ਹੜਤਾਲ ਕਦੋਂ ਵਾਪਸ ਲੈ ਲਈ, ਕਿਹਨੇ ਬੁਲਾ ਲਈ ਮੀਟਿੰਗ 'ਚ ਉਹ।
ਕਦੋਂ ਤੋਂ ਜਿਹੜਾ ਅਣਮਿੱਥੇ ਸਮੇਂ ਦੀ ਹੜਤਾਲ ਤੁਸੀਂ ਸ਼ੁਰੂਆਤ ਕਰਨ ਜਾ ਰਹੇ ਹੋ, ਉਹ ਕਦੋਂ ਤੋਂ ਸਟਾਰਟ ਹੈ, ਕਿੰਨੇ, ਮਤਲਬ ਕਿ ਕਦ ਤੋਂ ਸਟਾਰਟ ਕਰ ਰਹੇ ਹੋ ਤੁਸੀਂ?
ਹੜਤਾਲ ਸਰ ਸਾਡੀ ਹੜਤਾਲ ਸਾਡੀ ਪਹਿਲਾਂ ਵੀ ਚੱਲ ਰਹੀ ਹੈ।
ਟਾਈਮ ਦਿੱਤਾ ਤੁਸੀਂ 2 ਦਿਨਾਂ ਦਾ।
ਹੜਤਾਲ ਸਾਡੀ ਅੱਜ ਤੋਂ ਹੁਣ ਤੋਂ ਹੀ ਸ਼ੁਰੂ ਹੈ। ਜੋ ਅਸੀਂ 2 ਦਿਨ ਦਾ ਟਾਈਮ ਦਿੱਤਾ, ਉਹ ਸਿਰਫ ਇਹ ਦਿੱਤਾ ਵੀ ਗੱਡੀ ਕੋਈ ਸਾਡੀ ਗਈ ਹੋਈ ਹੈ, ਜਿਹੜੀ ਕੋਈ ਭਰ ਕੇ ਆ ਰਹੀ ਹੈ, ਅਸੀਂ ਉਹਨੂੰ 2 ਦਿਨ ਦਾ ਘਰ ਪਹੁੰਚਣ ਦਾ ਟਾਈਮ ਦੇ ਰਹੇ ਹਾਂ ਕਿ ਉਹ 2 ਦਿਨ 'ਚ ਆਪਦੇ ਘਰੇ ਪਹੁੰਚ ਜੇ। ਉਸ ਤੋਂ ਬਾਅਦ ਸਾਡੀ ਸੰਪੂਰਨ ਤੌਰ ਤੇ ਹੜਤਾਲ ਹੈ। ਪੁਕਾਰਾਂ ਸਾਡੀਆਂ ਜੋ ਯੂਨੀਅਨ ਦੀਆਂ ਪੁਕਾਰਾਂ ਨੇ, ਉਹ ਪਹਿਲਾਂ ਤੋਂ ਹੀ ਬੰਦ ਨੇ।
ਸਬਜ਼ੀ ਭਾਜੀ ਦੇ ਜਿਵੇਂ ਐਮਰਜੈਂਸੀ ਸੇਵਾਵਾਂ ਨੇ, ਉਹ ਕਿਵੇਂ ਬਹਾਲ ਰਹਿਣਗੀਆਂ?
ਨਹੀਂ, ਬਿਲਕੁਲ ਜੀ, ਅਸੀਂ ਆਪਦਾ ਚੱਕਾ ਜਾਮ ਕੀਤਾ ਹੈ। ਇਹ ਸਰਕਾਰ ਦੇ ਕੰਮ ਨੇ ਦੇਖਣਾ ਕਿ ਉਹ ਸਬਜ਼ੀ ਭਾਜੀ ਲੋਕਾਂ ਤੱਕ ਕਿਵੇਂ ਪਹੁੰਚਾਉਂਦੀ ਹੈ ਜਾਂ ਡੀਜ਼ਲ ਕਿਵੇਂ ਪਹੁੰਚਾਉਂਦੀ ਹੈ। ਅਸੀਂ ਆਪਦਾ ਮਤਲਬ ਸਟੀਅਰਿੰਗ ਛੋੜ ਹੜਤਾਲ ਕੀਤੀ ਹੈ। ਸਾਡੇ ਜੋ ਆਪਰੇਟਰ ਨੇ, ਸਾਡੇ ਡਰਾਈਵਰ ਨੇ, ਉਹ ਉਹਦੇ ਚਾਬੀ ਛੱਡ ਕੇ ਘਰੇ ਬੈਠਣਗੇ। ਪਰ ਇਹਦੇ ਵਿੱਚ ਮੈਂ ਇੱਕ ਹੋਰ ਗੱਲ ਕਹਿਣੀ ਚਾਹੂੰਗਾ ਕਿ ਜੇ ਸਾਡੇ ਡਰਾਈਵਰ ਸ਼ਾਂਤਮਈ ਆਪਦਾ ਰੋਸ ਕਰਨਗੇ, ਘਰੇ ਬੈਠਣਗੇ ਗੱਡੀਆਂ ਛੱਡ ਕੇ, ਜੇ ਸਰਕਾਰ ਕੋਈ ਧੱਕੇ ਨਾਲ ਉਹਨਾਂ ਨੂੰ ਚਲਾਉਣਾ ਚਾਹੂਗੀ ਤਾਂ ਜੋ ਉਹਦਾ ਨਫਾ ਨੁਕਸਾਨ ਹੋਊਗਾ, ਉਹਦਾ ਜੋ ਸਰਕਾਰ ਜ਼ਿੰਮੇਵਾਰ ਹੋਊਗੀ।
ਰਣਨੀਤੀ ਕੀ ਰਹੂਗੀ ਹੁਣ 2 ਦਿਨ ਤੋਂ ਬਾਅਦ, ਅਗਰ ਕਿਵੇਂ ਬਿਲਕੁਲ ਹੀ ਬੰਦ ਕਰ ਦੋਗੇ ਜਾਂ?
ਨਹੀਂ, ਅਸੀਂ ਤਾਂ ਜੀ ਬਿਲਕੁਲ ਆਪਦੀਆਂ ਗੱਡੀ ਛੱਡ ਕੇ ਘਰੇ ਬੈਠੇ ਹਾਂ ਜੀ। ਰਣਨੀਤੀ ਸਾਡੀ ਇਹੀ ਹੈ, ਅਸੀਂ ਆਪਦੀਆਂ ਗੱਡੀ ਛੱਡ ਕੇ ਘਰੇ ਬੈਠਾਂਗੇ ਜੀ ਬਿਲਕੁਲ। ਅਸੀਂ ਨੇ ਮਤਲਬ ਕੋਈ ਵੀ ਗੱਡੀ ਡਰਾਈਵਰ ਸਾਡਾ ਲੈ ਕੇ ਰੋਡ ਤੇ ਨਹੀਂ ਆਊਗਾ।
ਦੇਖੋ, ਸਾਡੀ ਭਵਾਨੀਗੜ੍ਹ ਯੂਨੀਅਨ ਵੱਲੋਂ ਪੂਰਾ ਧਰਨੇ ਦਾ ਸਾਥ ਦਿੱਤਾ ਗਿਆ ਕਿ ਸਾਡੀ ਟਰੱਕ ਯੂਨੀਅਨ ਬੜੀ ਵੱਡੀ ਹੈ, 2200 ਟਰੱਕ ਹੈ, ਤੇ ਜੇ ਇਸੇ ਤਰ੍ਹਾਂ ਇਹੋ ਜਿਹੇ ਕਾਲੇ ਕਾਨੂੰਨ ਲਾਗੂ ਹੁੰਦੇ ਰਹੇ ਤਾਂ ਇੰਨੇ ਟਰੱਕਾਂ ਦੇ ਡਰਾਈਵਰ ਵੀ ਨਹੀਂ ਮਿਲਣੇ। ਬਹੁਤ ਡਰਾਈਵਰ ਭਾਈ ਸਾਡੇ ਇਹ ਗੱਲਾਂ ਕਹਿਣ ਲੱਗ ਗਏ ਵੀ ਇਦੂੰ ਤਾਂ ਕੋਈ ਸਿਕਿਉਰਿਟੀ ਦਾ ਕੰਮ ਕਰ ਲਾਂਗੇ। ਜਿਸ ਕੋਲੇ ਪਹਿਲਾਂ ਪੰਜ ਟਰੱਕ ਨੇ, ਤਿੰਨ ਡਰਾਈਵਰ ਨੇ, ਉਹ ਖਿੱਚ ਧੂਹ ਕਰਕੇ ਚਲਾਈ ਜਾਂਦੇ ਨੇ। ਜੇ ਉਹਨਾਂ ਕੋਲ ਉਹ ਵੀ ਹਟ ਗਏ, ਸਾਡਾ ਤਾਂ ਕੰਮ ਹੀ ਖਤਮ ਹੋ ਜਾਣਾ ਹੈ। ਅਸੀਂ ਬੀਜੇਪੀ ਸਰਕਾਰ ਨੂੰ ਇੱਕ ਬੇਨਤੀ ਕਰਦੇ ਹਾਂ ਵੀ ਜਿਹੜੇ ਕਾਲੇ ਕਾਨੂੰਨ ਨੇ ਵਾਪਸ ਕੀਤੇ ਜਾਣ। ਜੇ ਕਰ ਲੈਣਗੇ ਇੱਕ ਭਲੇ ਮਾਨਸੀ ਨਾਲ, ਵਧੀਆ ਗੱਲ ਹੈ। ਨਹੀਂ, ਪਹਿਲਾਂ ਕਿਸਾਨੀ ਅੰਦੋਲਨ ਚੱਲਿਆ ਸੀ ਦਿੱਲੀ, ਉਦੋਂ ਵੀ ਅਸਾਂ ਇਹਨਾਂ ਦੀ ਗਰਦਨ ਤੇ ਗੋਡਾ ਧਰ ਕੇ ਵਾਪਸ ਕਰਵਾਏ ਤੇ ਹੁਣ ਵੀ ਉਸੇ ਤਰ੍ਹਾਂ ਕਰਵਾਵਾਂਗੇ।
ਪ੍ਰਗਟ ਜੀ, ਜਿਵੇਂ ਤੁਸੀਂ ਬੀਜੇਪੀ ਦੀ ਗੱਲ ਕੀਤੀ ਹੈ, ਤੁਸੀਂ ਨਾਲ ਨੁਮਾਇੰਦਗੀ ਲੋਕਲ ਸਰਕਾਰ ਦੀ ਵੀ ਕਰ ਰਹੇ ਹੋ, ਕੀ ਤੁਸੀਂ ਉੱਥੇ ਆਪਦੇ ਨੁਮਾਇੰਦੇ ਤੱਕ ਗੱਲ ਪਹੁੰਚਾਓਗੇ ਕਿ ਸਾਡੀ ਹਾਂ ਦੇ ਵਿੱਚ ਹਾਂ ਭਰੀ ਜਾਵੇ?
ਦੇਖੋ ਜੀ, ਜ਼ਰੂਰ, ਅੱਜ ਵਾਲੀ ਵੀ ਪਹੁੰਚ ਰਹੀ ਹੈ ਤੇ ਪਹਿਲਾਂ ਵੀ ਪਹੁੰਚੀ ਹੈਗੀ। ਤੇ ਬਾਕੀ ਸਾਡੀ ਸਰਕਾਰ ਦੇ ਨੁਮਾਇੰਦੇ ਇਹੋ ਜਿਹੇ ਨਹੀਂ ਹੈਗੇ ਜੋ ਹਾਲਾਤ ਬੀਜੇਪੀ ਕਰਦੀ ਹੈ। ਤੁਸੀਂ ਕਿਤੋਂ ਵੀ ਦੇਖ ਲਓ, ਆਨੰਦਪੁਰ ਸਾਹਿਬ ਤੋਂ ਰੇਤਾ ਭਰ ਕੇ ਆਉਂਦਾ ਹੈ ਤੇ ਇਧਰੋਂ ਆਪਾਂ ਲਾ ਲਈਏ ਪਠਾਨਕੋਟ ਤੋਂ ਆਉਂਦਾ, ਬੜੀਆਂ ਓਵਰਲੋਡ ਗੱਡੀਆਂ ਵੀ ਆਉਂਦੀਆਂ ਨੇ, ਪਰ ਬਹੁਤ ਰਿਆਇਤ ਵੀ ਦਿੱਤੀ ਜਾਂਦੀ ਆ। ਤੁਸੀਂ ਹਰਿਆਣੇ ਦੇ ਵਿੱਚ ਬੀਜੇਪੀ ਦੀ ਸਰਕਾਰ ਹੈ ਤੇ 1 ਕਿਲੋ ਵੀ ਵੱਧ ਲਿਆ ਕੇ ਦਿਖਾ ਦਿਓ, 6-6, 7-7 ਲੱਖ ਰੁਪਏ ਦੇ ਜੁਰਮਾਨੇ ਹੋਏ ਨੇਗੇ ਗੱਡੀਆਂ ਨੂੰ। ਕੀ ਸਾਡੀ ਸਰਕਾਰ ਦਾ ਉਹਨਾਂ ਦੀ ਸਰਕਾਰ ਨੂੰ ਇਹ ਫਰਕ ਨਹੀਂ ਹੈ? ਇਹ ਤਾਂ ਤੁਹਾਡੇ ਬਿਲਕੁਲ ਸਾਹਮਣੇ ਹੈ ਪਹਿਲੀ।
ਪੈਪਸੀ ਯੂਨੀਅਨ ਦਾ ਟਰੱਕ ਦੇ ਆਧਾਰ ਤੇ ਵੱਡਾ, ਸਾਰਿਆਂ ਨਾਲੋਂ ਬੜਾ ਕਾਰੋਬਾਰ ਹੈ, ਅਗਰ ਉਹਨੂੰ ਕਿਵੇਂ ਦੇਖੋਗੇ, ਕਿਵੇਂ ਧੱਕਾ ਲੱਗੇਗਾ, ਕਿਉਂਕਿ ਟਰੱਕ ਡਰਾਈਵਰਾਂ ਨੇ ਕਿਸੇ ਨੂੰ ਕਿਸ਼ਤਾਂ ਵੀ ਭਰ ਰਹੀਆਂ ਜਾਂ ਹੋਰ ਕੰਮ ਨੇ, ਉਹ ਕਿਵੇਂ ਦੇਖਦੇ ਹੋ?
ਦੇਖੋ ਜੀ, ਗੱਲ ਇਹ ਹੈ, ਪੈਪਸੀ ਦੇ ਵਿੱਚ 1000 ਤੋਂ ਉੱਪਰ ਮੁਲਾਜ਼ਮ ਕੰਮ ਕਰਦਾ ਹੈ। ਕੀ ਉਹ ਤੁਰ ਕੇ ਤਾਂ ਆਉਂਦੇ ਨਹੀਂ, ਕੋਈ ਮੋਟਰਸਾਈਕਲਾਂ ਤੇ ਆਉਂਦੇ ਨੇ, ਉਹਨਾਂ ਦੇ ਬੱਸਾਂ ਲਾਈਆਂ ਹੋਈਆਂ ਨੇ, ਕੋਈ ਕਾਰਾਂ 'ਚ ਆਉਂਦੇ ਨੇ, ਜਿਹੜੇ ਉਹਨਾਂ ਦੇ ਸੀਨੀਅਰ ਨੇ ਆਪਣੀਆਂ ਕਾਰਾਂ ਨੇ, ਕੰਪਨੀਆਂ ਦਿੱਤੇ ਹੋਏ ਨੇ। ਕਾਨੂੰਨ ਸਭ ਵਾਸਤੇ ਇੱਕ ਹੈ। ਜੇ ਅਚਨਚੇਤ ਉਹਨਾਂ ਤੋਂ ਐਕਸੀਡੈਂਟ ਹੋ ਜੇ, ਕੋਈ ਉਹਨਾਂ ਦੇ ਪਰਿਵਾਰ ਤੋਂ ਹੋ ਜੇ, ਉਹਨਾਂ ਦੇ ਵੀ ਬੱਚੇ ਘਰੇ ਐਕਟਿਵਾ ਸਕੂਟਰੀਆਂ ਤੇ ਬਾਜ਼ਾਰਾਂ 'ਚ ਜਾਂਦੇ ਨੇ, ਆਪਣੇ ਸਭ ਦੀ ਜਾਂਦੇ ਨੇ, ਕੋਈ ਸਬਜ਼ੀ ਲੈਣ ਚਲਾ ਗਿਆ, ਬਾਜ਼ਾਰ ਦੇ ਕੰਮ ਹੋ ਗਏ। ਕੀ ਇਹ ਕਾਨੂੰਨ ਇਕੱਲੇ ਟਰੱਕ ਯੂਨੀਅਨ ਵਾਸਤੇ, ਪੈਪਸੀ ਵਾਸਤੇ ਵੀ ਹੈ? ਬੜੀ ਇੱਕ ਸਮਝਣ ਵਾਲੀ ਗੱਲ ਹੈ। ਜੇ ਪੈਪਸੀ ਇਹ ਗੱਲ ਸਮਝੇ, ਇੱਕ ਉਹਨਾਂ ਨੂੰ ਵੀ ਇਹ ਧਰਨੇ ਦਾ ਸਾਥ ਦੇਣਾ ਚਾਹੀਦਾ।